ਬਹੁਤ ਸਾਰਾ ਸਮਾਨ ਦਿੰਦੇ ਨੇ। ਯੂਰੀਆ ਲੈਣ ਜਾਂਦੇ ਆ, ਡੀ ਏ ਪੀ ਲੈਣ ਜਾਂਦੇ ਆ ਚਾਹੇ, ਦੋਨੇ ਹੀ ਰੇਹਾਂ ਦੇ ਨਾਲ ਇਹ ਮਜਬੂਰੀ ਕਰ ਦਿੰਦੇ ਨੇ ਦੁਕਾਨਦਾਰ ਕਿ ਜੇ ਯੂਰੀਆ ਦੇ ਨਾਲ ਵੀ ਕੋਈ ਸਲਫਰ ਵਗੈਰਾ ਜਾਂ ਕੋਈ ਕੋਈ ਕੁਛ ਵੇਚਦਾ, ਕੋਈ ਕੁਛ ਵੇਚਦਾ, ਕੱਲੀ ਯੂਰੀਆ ਨਹੀਂ ਦਿੰਦੇ, ਕੱਲੀ ਡੀ ਏ ਪੀ ਨਹੀਂ ਦਿੰਦੇ। ਜੇਕਰ ਤੁਸੀਂ ਸਹਿਮਤ ਹੋਏ ਤਾਂ ਦੱਸੀ ਜਾਇਓ ਕਮੈਂਟਾਂ 'ਚ। ਜੇਕਰ ਤੁਹਾਨੂੰ ਕੱਲੀ ਯੂਰੀਆ ਮਿਲੀ ਹੈ ਤਾਂ ਵੀ ਦੱਸ ਦਿਓ। ਇਹ ਮੇਰੇ ਹਿਸਾਬ ਨਾਲ ਤਾਂ ਪੂਰਾ ਹੀ ਸਾਰੇ ਪੰਜਾਬ ਦੇ ਵਿੱਚ ਇਹੀ ਕੁਛ ਹੈ, ਪਰ ਜੇਕਰ ਕਿਸੇ ਨੂੰ ਕੱਲੀ ਯੂਰੀਆ ਮਿਲੀ ਹੈ ਤਾਂ ਦੱਸ ਦਿਓ, ਨਹੀਂ ਮਿਲੀ ਤਾਂ ਵੀ ਦੱਸੋ। ਮੇਰੇ ਹਿਸਾਬ ਨਾਲ ਤਾਂ ਕੱਲੀ ਯੂਰੀਆ ਕਿਤੇ ਵੀ ਨਹੀਂ ਮਿਲੀ ਪੰਜਾਬ ਦੇ ਵਿੱਚ, ਬਾਕੀ ਤੁਸੀਂ ਦੱਸ ਦਿਓ। ਜੇਕਰ ਯੂਰੀਆ ਦੇ ਨਾਲ ਆਪਾਂ ਯੂਰੀਆ ਦਾ ਗੱਟਾ ਲੈਣਾ, ਉਹਦੇ ਨਾਲ ਵੀ ਕੁਝ ਨਾ ਕੁਝ ਸਮਾਨ ਚਮੇੜਿਆ ਜਾਂਦਾ। ਜੇਕਰ ਨਹੀਂ ਲੈਂਦੇ ਤਾਂ ਯੂਰੀਆ ਵੀ ਨਹੀਂ ਦਿੰਦੇ ਦੁਕਾਨਦਾਰ। ਜੇ ਡੀ ਏ ਪੀ ਲੈਣੀ ਹੋਵੇ, ਡੀ ਏ ਪੀ ਦੇ ਨਾਲ ਵੀ ਸਮਾਨ ਚਮੇੜਿਆ ਜਾਂਦਾ। ਜੇਕਰ ਸਮਾਨ ਨਹੀਂ ਲੈਂਦੇ ਉਹਨਾਂ ਨੂੰ ਕਹਿੰਦੇ ਆ, ਤਾਂ ਡੀ ਏ ਪੀ ਦੇ ਨਾਲ ਡੀ ਏ ਪੀ ਵੀ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਦੁਕਾਨਦਾਰਾਂ ਵੱਲੋਂ ਮਨਮਾਨੀ ਹੈ ਜਾਂ ਫਿਰ ਗੌਰਮੈਂਟ ਵੱਲੋਂ ਛੋਟ ਦਿੱਤੀ ਜਾ ਰਹੀ ਹੈ। ਇਹ ਦੋਨਾਂ ਵਿੱਚੋਂ ਕੋਈ ਗੱਲ ਤਾਂ ਹੈਗੀ ਆ। ਇਹ ਗੱਲ ਤੇ ਗੌਰ ਕਰਨ ਵਾਲੀ ਹੈ ਗੌਰਮੈਂਟ ਵੱਲੋਂ। ਜੇਕਰ ਗੌਰਮੈਂਟ ਨਹੀਂ ਗੱਲ ਕਰਦੀ, ਇਹ ਤੇ ਗੌਰ ਨਹੀਂ ਕਰਦੀ, ਤਾਂ ਦੁਕਾਨਾਂ ਵਾਲੇ ਇਸੇ ਤਰ੍ਹਾਂ ਕਿਸਾਨਾਂ ਦੀ ਲੁੱਟ ਮਚਾ ਰਹੇ ਨੇ। ਇਹਦੇ ਵਿੱਚ ਬਦਨਾਮੀ ਗੌਰਮੈਂਟ ਦੀ ਵੀ ਹੈ, ਕਿਉਂਕਿ ਜਿਹਦਾ ਰਾਜ ਆ ਉਸੇ ਨੂੰ ਕਿਹਾ ਕਿਹਾ ਜਾਊਗਾ। ਘਰ ਦੇ ਮੁਖੀ ਨੂੰ ਹੀ ਕਹਿ ਸਕਦੇ ਹਾਂ, ਘਰ ਦੇ ਮੁਖੀ ਨੂੰ ਹੀ ਹਰੇਕ ਕਹਿੰਦਾ ਕਿ ਇਹਨੇ ਧਿਆਨ ਨਾਲ ਨਹੀਂ ਇਹ ਕੰਮ ਕਰ ਰਿਹਾ, ਆਪਦਾ ਪੂਰਾ ਆਪਦਾ ਰੋਲ ਨਹੀਂ ਸਹੀ ਨਿਭਾ ਰਿਹਾ। ਜੇਕਰ ਇਹ ਦੁਕਾਨਦਾਰ ਆਪਦੀ ਮਨਮਾਨੀ ਕਰ ਰਹੇ ਨੇ ਤਾਂ ਇਹਦਾ ਮਤਲਬ ਹੈ ਇਹਨਾਂ ਗੌਰਮੈਂਟਾਂ ਦਾ ਡਰ ਨਹੀਂ ਹੈਗਾ। ਜੇਕਰ ਇਹ ਆਪੋ ਆਪਣੇ ਮਨ ਦੇ ਨਾਲ ਕੋਈ ਕੁਝ ਵੇਚ ਰਿਹਾ ਰੇਹ ਦੇ ਨਾਲ, ਕੋਈ ਕੁਝ ਵੇਚ ਰਿਹਾ ਯੂਰੀਆ ਦੇ ਨਾਲ ਵੀ, ਡੀ ਏ ਪੀ ਦੇ ਨਾਲ ਵੀ, ਤੁਸੀਂ ਇਹ ਗੌਰਮੈਂਟ ਨੂੰ ਸਰਵੇ ਕਰਵਾ ਲੈਣਾ ਚਾਹੀਦਾ। ਯੂਰੀਆ ਦੇ ਨਾਲ ਵੀ ਸਮਾਨ ਮਿਲਦਾ ਹੈ, ਡੀ ਏ ਪੀ ਦੇ ਨਾਲ ਵੀ। ਜੇਕਰ ਇਕੱਲੀ ਯੂਰੀਆ ਨਹੀਂ ਮਿਲਦੀ, ਇਕੱਲੀ ਡੀ ਏ ਪੀ ਨਹੀਂ ਮਿਲਦੀ, ਜੇਕਰ ਕਿਸੇ ਨੂੰ ਇਕੱਲੀ ਯੂਰੀਆ ਜਾਂ ਡੀ ਏ ਪੀ ਮਿਲੀ ਹੈ ਤਾਂ ਦੱਸੋ। ਮੇਰੇ ਹਿਸਾਬ ਨਾਲ ਤਾਂ ਕਿਸੇ ਨੂੰ ਨਹੀਂ ਮਿਲੀ। ਇਹ ਆਪਦੀ ਆਵਾਜ਼ ਜ਼ਰੂਰ ਉਠਾਓ, ਕਮੈਂਟ ਕਰੋ, ਕਮੈਂਟਾਂ 'ਚ ਦੱਸ ਦਿਓ, ਕਿਉਂਕਿ ਇਹ ਘਰ ਦੇ ਮੁਖੀ ਨੂੰ ਹੀ ਕਹਿ ਸਕਦੇ ਹਾਂ ਆਪਾਂ ਤਾਂ।
ਇਹ ਗੌਰਮੈਂਟ ਇੱਧਰ ਧਿਆਨ ਨਹੀਂ ਦਿੰਦੀ। ਗੌਰਮੈਂਟ ਧਿਆਨ ਦੇਵੇ, ਇਕੱਲੀ ਯੂਰੀਆ ਨਹੀਂ ਮਿਲਦੀ, ਇਕੱਲੀ ਡੀਏਪੀ ਨਹੀਂ ਮਿਲਦੀ। ਇਹ ਸਾਰੇ ਪੰਜਾਬ ਦੇ ਵਿੱਚ ਬੁਰਾ ਹਾਲ ਹੈ, ਇਹ ਬੁਰਾ ਹਾਲ ਹੈ। ਡੀਏਪੀ ਦੇ ਗੱਟੇ ਦੇ ਨਾਲ ਵੀ ਪੰਜ ਸੱਤ ਸੌ ਦਾ ਸਮਾਨ ਚਮੇੜਿਆ ਜਾਂਦਾ, ਜੋ ਕਿ ਜ਼ਰੂਰਤ ਨਹੀਂ ਹੁੰਦੀ ਵਾਹਣ ਦੇ ਵਿੱਚ ਪਾਉਣ ਦੀ, ਉਹ ਘਰੇ ਲਿਆਉਣੇ ਆ, ਰੁਲੀ ਜਾਂਦਾ ਹੈ। ਸਲਫਰ ਵਗੈਰਾ ਤੇ ਡੀਏਪੀ ਤੇ ਯੂਰੀਆ ਦੇ ਨਾਲ ਵੀ ਕੁਝ ਨਾ ਕੁਝ ਚਮੇੜਿਆ ਜਾਂਦਾ। ਨੈਨੋ ਯੂਰੀਆ ਵਗੈਰਾ ਬਹੁਤ ਸਾਰੀ ਪਈ ਹੈ ਆਪਣੇ ਕੋਲੇ ਘਰਾਂ 'ਚ। ਸਲਫਰ ਦੇ ਦਿੰਦੇ ਨੇ ਜਾਂ ਕੋਈ ਪੋਟਾਸ ਵਗੈਰਾ ਦੇ ਦਿੰਦੇ ਨੇ। ਇਹ ਇਕੱਲੀ ਯੂਰੀਆ ਕਿਤੇ ਵੀ ਨਹੀਂ ਦਿੱਤੀ ਜਾਂਦੀ, ਨਾ ਡੀਏਪੀ ਇਕੱਲੀ ਦਿੰਦੇ ਆ। ਕੋਈ ਵੀ ਦੁਕਾਨਦਾਰ ਬਿਰਲਾ ਵਾਂਝਾ ਭਾਵੇਂ ਹੋਵੇ, ਕਿਸੇ ਬਿਰਲੇ ਵਾਂਝੇ ਕਿਸਾਨ ਨੂੰ ਭਾਵੇਂ ਮਿਲਿਆ ਹੋਵੇ ਸਮਾਨ ਬਿਨਾਂ ਸਮਾਨ ਤੋਂ ਯੂਰੀਆ ਜਾਂ ਡੀਏਪੀ, ਯੂਰੀਆ ਤੇ ਡੀਏਪੀ ਕਿਸੇ ਨੂੰ ਵੀ ਨਹੀਂ ਮਿਲਿਆ ਬਿਨਾਂ ਸਮਾਨ ਤੋਂ। ਨਾਲ ਆਪਦੀ ਉਹਨਾਂ ਨੇ ਹੋਰ ਸਮਾਨ ਦੀ ਆਮਦਨ ਕੀਤੀ ਹੈ। ਦੁਕਾਨਦਾਰਾਂ ਵੱਲੋਂ ਮਨਮਾਨੀ ਕੀਤੀ ਜਾ ਰਹੀ ਹੈ। ਇਹ ਮੈਂ ਕਿਸੇ ਇੱਕ ਨੂੰ ਨਹੀਂ ਕਹਿੰਦਾ, ਪੂਰੇ ਪੰਜਾਬ 'ਚ ਹੀ ਇਹ ਹੱਲ ਹੈ, ਇਹ ਹਾਲ ਹੈ, ਕੋਈ ਕਿਤੇ ਹੋਰ ਨਹੀਂ, ਪੂਰੇ ਪੰਜਾਬ ਦੀ ਗੱਲ ਕਰਦੇ ਆ, ਕਿਉਂਕਿ ਸਾਰੇ ਕਿਤੇ ਹੀ ਦੇਖਣ 'ਚ ਗੱਲ ਆਈ ਹੈ ਕਿ ਇਹ ਪੂਰੇ ਪੰਜਾਬ ਦੇ ਵਿੱਚ ਦੁਕਾਨਦਾਰਾਂ ਨੂੰ ਭੋਰਾ ਵੀ ਗੌਰਮੈਂਟ ਦਾ ਭੈ ਨਹੀਂ, ਡਰ ਨਹੀਂ, ਇਹ ਆਪਦੀ ਮਨਮਾਨੀ ਕਰ ਰਹੇ ਨੇ। ਜੇ ਇਹ ਕਾਨੂੰਨ ਦੇ ਅੰਡਰ ਆਉਂਦਾ ਯੂਰੀਆ ਦੇ ਨਾਲ ਸਮਾਨ ਵੇਚਣਾ, ਡੀਏਪੀ ਦੇ ਨਾਲ ਸਮਾਨ ਵੇਚਣਾ ਚਮੇੜ ਕੇ ਜ਼ਰੂਰੀ ਕਰ ਦੇਣਾ ਕਿ ਇਹ ਲੈਣਾ ਹੀ ਲੈਣਾ ਪਊ ਤੁਹਾਨੂੰ, ਲੋੜ ਹੈ ਚਾਹੇ ਨਾ ਹੈ ਕਿਸਾਨਾਂ ਨੂੰ, ਤਾਂ ਫਿਰ ਇਹ ਦੱਸ ਦੇਣ। ਜਦੋਂ ਮਜਬੂਰੀ ਬਸ ਗੌਰਮੈਂਟ ਤੋਂ ਇਹ ਦੁਕਾਨਦਾਰਾਂ ਤੋਂ ਕਿਸਾਨਾਂ ਨੂੰ ਸਮਾਨ ਲੈਣਾ ਪੈਂਦਾ, ਜੇਕਰ ਨਹੀਂ ਲੈਂਦੇ ਤਾਂ ਯੂਰੀਆ ਦੀ ਜ਼ਰੂਰਤ ਹੁੰਦੀ ਹੈ ਤੇ ਡੀਏਪੀ ਦੀ ਜ਼ਰੂਰਤ ਹੁੰਦੀ ਹੈ, ਇਹ ਫਿਰ ਦਿੰਦੇ ਨਹੀਂ। ਇਹਨਾਂ ਨੂੰ ਪਤਾ ਹੁੰਦਾ, ਮਜਬੂਰੀ ਦਾ ਫਾਇਦਾ ਉਠਾਉਂਦੇ ਆ, ਕਿਉਂਕਿ ਜਦੋਂ ਕਿਸਾਨਾਂ ਨੂੰ ਯੂਰੀਆ ਦੀ ਜ਼ਰੂਰਤ ਹੈ ਫਸਲ 'ਚ ਪਾਉਣ ਦੀ, ਉਦੋਂ ਇਹ ਨਾਲ ਸਮਾਨ ਹੋਰ ਦਿੰਦੇ ਆ, ਨੈਨੋ ਯੂਰੀਆ ਵਗੈਰਾ, ਜੋ ਕਿ ਨੈਨੋ ਯੂਰੀਆ ਕਿਲੋ ਯੂਰੀਆ ਘੋਲ ਕੇ ਕਰ ਦਈਏ ਉਹਦੇ ਜਿੰਨਾ ਕੰਮ ਕਰਦੀ ਆ। ਡੀਏਪੀ ਆ, ਡੀਏਪੀ ਦੇ ਨਾਲ ਸੱਤ ਸੌ ਦਾ ਸਮਾਨ ਦਿੱਤਾ ਮੈਨੂੰ ਵੀ, ਸੱਤ ਸੌ ਦਾ, ਉਹ ਕਿਸੇ ਕੰਮ ਨਹੀਂ ਆਇਆ, ਕਿਸੇ ਕੰਮ ਨਹੀਂ ਆਇਆ। ਠੇਡੇ ਵੱਜੀ ਜਾਂਦਾ ਉਹਦੇ ਚ, ਪੈਰਾਂ 'ਚ ਭੱਜੀ ਜਾਂਦਾ, ਰੁਲ ਜੂ ਉਹ, ਡੁੱਲ ਜੂ, ਕਰ ਜੂ। ਤੇ ਜੇ ਸਲਫਰ ਦੇ ਦਿੰਦੇ ਆ, ਨੈਨੋ ਯੂਰੀਆ ਦਿੰਦੇ ਆ ਤੇ ਜਾਂ ਫਿਰ ਜਿੰਕ ਦਿੰਦੇ ਆ। ਯੂਰੀਆ ਦੇ ਨਾਲ ਜਿੰਕ, ਜਿੰਕ ਤਾਂ ਚਲੋ ਹਜੇ ਝੋਨੇ ਦੇ ਨਾਲ ਦਿੱਤੀ ਹੈ, ਉਹ ਤਾਂ ਕੰਮ ਆ ਜੂ, ਉਹ ਤਾਂ ਝੋਨੇ 'ਚ ਜਿੰਕ ਪਾਉਣੀ ਹੈ। ਪਰ ਜਿਹੜੀ ਯੂਰੀਆ ਜਦੋਂ ਕਣਕ ਵੇਲੇ ਲਿਆਂਦੀ ਹੈ, ਕਣਕ ਬੀਜਣ ਵੇਲੇ ਡੀ ਏ ਪੀ, ਉਹਦੇ ਵਿੱਚ ਸਲਫਰ ਦੇ ਦਿੰਦੇ ਨੇ। ਕਿਸੇ ਨੇ ਪਾਉਣਾ ਹੁੰਦਾ, ਕਿਸੇ ਨੇ ਨਹੀਂ ਪਾਉਣਾ ਹੁੰਦਾ, ਉਹ ਮੱਲੋ ਮੱਲੀ ਖਰਚ ਕਰਾਉਂਦੇ ਨੇ ਕਿਸਾਨ ਦਾ। ਕਿਸਾਨੀ ਫਿਰ ਘਾਟੇ 'ਚ ਹੀ ਜਾਊ ਜਦੋਂ ਮੱਲੋ ਮੱਲੀ ਦੁਕਾਨਦਾਰਾਂ ਦੇ ਹੱਥ ਹੈ, ਕਿੰਨਾ ਮਰਜ਼ੀ ਖਰਚ ਕਰਾ ਲਓ, ਆਪਦੀ ਦੁਕਾਨਦਾਰੀਆਂ ਪ੍ਰਫੁੱਲਤ ਕਰਦੇ ਨੇ। ਇਹ ਦੁਕਾਨਦਾਰਾਂ ਦਾ ਏਕਾ, ਕਿਸਾਨਾਂ ਦਾ ਏਕਾ ਹੈ ਨਹੀਂ। ਇਹ ਘਾਟ ਆ ਕਿਸਾਨਾਂ 'ਚ ਆਪਣੇ 'ਚ, ਕਿਸਾਨਾਂ ਦਾ ਏਕਾ ਹੈ ਨਹੀਂ, ਕਿਉਂਕਿ ਇਹ ਡਰਦੇ ਹੀ ਬਾਹਲੇ ਤਾਂ ਦੁਕਾਨਦਾਰਾਂ ਤੋਂ ਬੋਲਦੇ ਨਹੀਂ ਕਿ ਇਹ ਪਤਾ ਨਹੀਂ ਦੁਕਾਨਦਾਰ ਆ ਆਪਾਂ ਨੂੰ ਅਗਲੀ ਵਾਰ ਯੂਰੀਆ ਨਾ ਦੇਣ ਜਾਂ ਡੀ ਏ ਪੀ ਨਾ ਦੇਣ ਜਾਂ ਆਪਾਂ ਨੂੰ ਆਪਦੀ ਦੁਕਾਨ ਤੇ ਨਾ ਚੜਨ ਦੇਣ। ਤਾਂ ਫਿਰ ਲਟਾ ਹੋਣ ਨਾਲੋਂ ਤਾਂ ਬੋਲੇ ਚੰਗੇ, ਭਾਵੇਂ ਨਾ ਚੜਨ ਦੇਣ ਯਾਰ, ਇਹ ਰੱਬ ਤਾਂ ਨਹੀਂ ਕੋਈ। ਆਪਾਂ ਆਪਦੀ ਆਵਾਜ਼ ਜ਼ਰੂਰ ਉਠਾਓ ਕਿਸਾਨ ਭਰਾਵੋ, ਇਕੱਠੇ ਹੋ, ਇਕੱਠੇ ਹੋਏ ਬਿਨਾਂ ਕੁਛ ਨਹੀਂ। ਬੰਦਿਆਂ ਦੀ ਗਿਣਤੀ ਵੱਧ ਤੋਂ ਵੱਧ ਹੋਵੇ ਤਾਂ ਫਿਰ ਆਵਾਜ਼ ਉਠਾਉਣ ਵਾਲਿਆਂ ਦੀ ਗਿਣਤੀ ਵੱਧ ਤੋਂ ਵੱਧ ਹੋਵੇ, ਤਾਂ ਫਿਰ ਕਿਤੇ ਇਹ ਲੁੱਟ ਬਚ ਬਚ ਸਕਦੇ ਆ, ਲੁੱਟ ਤੋਂ ਲੁੱਟ ਬੰਦ ਹੋ ਸਕਦੀ ਹੈ। ਜਿੱਥੇ ਵੀ ਤੁਹਾਨੂੰ ਇਹੋ ਜਿਹਾ ਕੁਝ ਮਿਲਦਾ, ਤੁਹਾਡੇ ਨਾਲ ਇਹ ਹਾਲਾਤ ਹੁੰਦੇ ਨੇ ਕਿ ਯੂਰੀਆ ਦੇ ਨਾਲ ਤੁਹਾਨੂੰ ਜਿੰਕ ਦੇਵਾਂਗੇ ਜਾਂ ਡੀ ਏ ਪੀ ਦੇ ਯੂਰੀਆ ਦੇ ਨਾਲ ਕੋਈ ਹੋਰ ਸਮਾਨ ਦੇਵਾਂਗੇ, ਪੰਜ ਸੱਤ ਸੌ ਦਾ ਆਮਦਨ ਕਰਾਓ ਸਾਨੂੰ ਪਹਿਲਾਂ, ਫੇਰ ਯੂਰੀਆ ਮਿਲੂਗੀ, ਦੁਕਾਨਦਾਰ ਕਹਿੰਦਾ। ਉਹਦੀ ਵੀਡੀਓ ਬਣਾਓ, ਪੱਤਰਕਾਰ ਸੱਦੋ ਜਾਂ ਉਤਲੇ ਮਹਿਕਮੇ ਨੂੰ ਦਿਓ ਜਾਂ ਗੌਰਮੈਂਟ ਦੇ ਧਿਆਨ ਚ ਲਿਆਓ। ਇਹ ਐਵੇਂ ਨਹੀਂ ਹਟਣੇ, ਦੁਕਾਨਦਾਰਾਂ ਨੇ ਲੁੱਟ ਮਚਾ ਰੱਖੀ ਹੈ। ਇਹ ਬਹੁਤ ਸਾਰੀ ਲੁੱਟ ਮੱਚੀ ਹੋਈ ਹੈ ਤੇ ਮੈਂ ਐਵੇਂ ਨਹੀਂ ਕਹਿ ਰਿਹਾ, ਇਹ ਸੱਚੀ ਗੱਲ ਹੈ, ਸੱਚੀ ਗੱਲ ਹੈ, ਸਬੂਤ ਦੇ ਆਧਾਰ ਤੇ ਕਹਿਣਾ ਮੈਂ, ਐਵੇਂ ਨਹੀਂ ਕਹਿੰਦਾ ਇਹ ਗੱਲ, ਕੋਈ ਐਵੇਂ ਨਹੀਂ ਕਹਿ ਰਿਹਾ। ਕਿਸੇ ਨੇ ਸਬੂਤ ਮੰਗਣੇ ਹੋਣ ਮੈਥੋਂ ਮੰਗ ਸਕਦਾ। ਇਹ ਬਹੁਤ ਸਾਰੇ ਬੰਦੇ ਡਰਦੇ ਬੋਲਦੇ ਨਹੀਂ ਕਿਸਾਨ ਵਿਚਾਰੇ, ਜਾਂ ਤਾਂ ਦਬਾਊ ਲਾ ਲਓ ਕਿਸਾਨ ਉਹਨਾਂ ਤੋਂ, ਆੜ੍ਹਤੀਆਂ ਤੋਂ, ਜਾਂ ਕੋਈ ਊਂ ਹੀ ਨਰਮ ਸੁਭਾਅ ਦੇ ਹੁੰਦੇ ਵੀ ਚੱਲ ਯਾਰ ਆਪਾਂ ਨੂੰ ਜਿਵੇਂ ਕੰਮ ਚੱਲੀ ਜਾਂਦਾ ਆਪਾਂ ਚਲਾ ਲਓ, ਆਪਣੀ ਖੇਤੀ ਚੱਲੀ ਜਾਂਦੀ ਆ, ਭੋਰਾ ਵੱਧ ਖਰਚ ਹੋ ਜੂ। ਪਰ ਖਰਚ ਹੋ ਜੂ, ਫਿਰ ਖਰਚ ਤਾਂ ਉਹ ਦੁਕਾਨਾਂ ਦੀ ਵਗ ਜੂ, ਬਚਤ ਕੀ ਰਹੂ, ਪਰਿਵਾਰਾਂ ਨੂੰ ਕਿੱਥੋਂ ਚਲਾਉਂਗੇ? ਇਹ ਜ਼ਰੂਰੀ ਹੈ ਕਿ ਆਪਾਂ ਆਵਾਜ਼ ਆਪਦੀ ਆਵਾਜ਼ ਉਠਾਓ, ਬੋਲਣਾ ਸਿੱਖੋ। ਇਹ ਨਹੀਂ ਇਸੇ ਲੋਟ ਲਟਾ ਹੋਣਾ ਕੋਈ ਬਹੁਤਾ ਜ਼ਰੂਰੀ ਨਹੀਂ ਆਪਾਂ ਨੂੰ। ਇਹਨਾਂ ਤੋਂ ਜਿੰਨਾ ਡਰੀ ਜਾਓਗੇ, ਜਿੰਨਾ ਲਟਾ ਹੋਈ ਜਾਓਗੇ, ਓਨਾ ਹੋਰ ਅੱਗੇ ਵਧਣਗੇ ਇਹ, ਓਨਾ ਹੋਰ ਅੱਗੇ ਵਧਣਗੇ, ਓਨਾ ਇਹਨਾਂ ਦਾ ਹੋਰ ਜੱਕਾ ਖੁੱਲੂਗਾ, ਹੋਰ ਇਹ ਲਟਾ ਕਰਨ ਮੰਨੀ ਜਾਣਗੇ, ਤੁਹਾਨੂੰ ਲੁੱਟਣ ਮੰਨੀ ਜਾਣਗੇ। ਜੇਕਰ ਯੂਰੀਆ ਦੇ ਨਾਲ ਸਮਾਨ ਦਿੱਤਾ, ਤੁਸੀਂ ਨਾ ਬੋਲੇ ਤਾਂ ਤੁਹਾਨੂੰ ਡੀ ਏ ਪੀ ਦੇ ਨਾਲ ਵੀ ਦੇਣਗੇ। ਕੱਲ ਨੂੰ ਡੀ ਏ ਪੀ ਦੇ ਨਾਲ ਸਮਾਨ ਦਿੱਤਾ ਲੈ ਕੇ ਆ ਗਏ ਤਾਂ ਤੁਹਾਨੂੰ ਯੂਰੀਆ ਦੇ ਨਾਲ ਵੀ ਦੇਣਗੇ। ਇਹ ਲੋ ਬੋਲਿਆ ਕਰੋ, ਆਵਾਜ਼ ਉਠਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।